ਬੁੜੀਏ, ਅੱਜ ਤਾਂ ਮੇਰਾ ਜੀ ਕਰਦਾ ਵੀ ਤੈਨੂੰ ਨਾ ਜਮਰਾਜ ਕੋਲੇ ਭੇਜਦਾ। ਦੁਖੀ ਕੀਤਾ ਪਿਆ, ਸਾਰਾ ਦਿਨ ਪਈ ਰਹਿਣੀ ਆ ਬੈੱਡ ਤੇ, ਤੇਰਾ ਗੰਦ ਹੁਣ ਨਹੀਂ ਧੋਤਾ ਜਾਂਦਾ ਮੇਰੇ ਤੋਂ।
ਪੁੱਤ, ਮੇਰੀ ਬਾਂਹ ਛੱਡ ਦੇ, ਬਹੁਤ ਦੁਖਦੀ ਹੈ।
ਆਏਂ ਕਿਵੇਂ ਛੱਡਦਾ? ਤੂੰ ਖਹਿੜਾ ਕਿਉਂ ਨਹੀਂ ਛੱਡਦੀ ਮੇਰਾ? ਮਰ ਕਿਉਂ ਨਹੀਂ ਜਾਂਦੀ? ਕਿਹੜਾ ਆ ਗਿਆ? ਇੱਕ ਤਾਂ ਇਹ ਲੋਟ ਨਹੀਂ ਆਉਂਦੀ ਹੈਗੀ, ਇੱਕ ਜਿਹਦਾ ਜੀ ਕਰਦਾ ਬੁੱਥੀ ਚੱਕ ਕੇ ਆ ਜਾਂਦਾ ਹੈਗਾ। ਬੁੜੀਏ, ਖਬਰਦਾਰ ਜੇ ਕਿਸੇ ਨੂੰ ਕੋਈ ਗੱਲ ਦੱਸਿਆ, ਨਹੀਂ ਤਾਂ ਐਸੀ ਮੌਤ ਦਊਂਗੀ, ਤੇਰੀਆਂ ਸੱਤ ਪੁਸ਼ਤਾਂ ਯਾਦ ਰੱਖਣਗੀਆਂ।
ਨਹੀਂ ਪੁੱਤ, ਮੈਂ ਕਿਸੇ ਨੂੰ ਕੁਝ ਨਹੀਂ ਦੱਸਦੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਰੀਤ, ਅੱਜ ਕਿਵੇਂ ਤੇਰਾ ਜੀ ਕਰਿਆ ਹੈ ਆਉਣ ਨੂੰ? ਤੂੰ ਕੋਈ ਫੋਨ ਵੀ ਨਹੀਂ ਕੀਤਾ ਹੈਗਾ।
ਸੱਚੀ ਦੱਸਾਂ ਭਾਬੀ, ਫੋਨ ਤਾਂ ਮੈਂ ਤੁਹਾਨੂੰ ਕਰਨਾ ਹੀ ਸੀ, ਬਸ ਕਾਹਲੀ ਕਾਹਲੀ 'ਚ ਹੀ ਰਹਿ ਗਿਆ। ਤੇ ਇਹ ਮੈਨੂੰ ਕਹਿੰਦੇ ਨਾ ਵੀ ਤੈਨੂੰ ਬਹੁਤ ਟਾਈਮ ਹੋ ਗਿਆ ਪੇਕੇ ਗਈ ਨੂੰ, ਤੂੰ ਜਾ ਕੇ ਆਪਣੇ ਪੇਕੇ ਮਿਲ ਆ।
ਚੱਲ ਚੰਗਾ ਕੀਤਾ ਜਿਹੜਾ ਤੂੰ ਆ ਗਈ ਇੱਥੇ।
ਵੈਸੇ ਭਾਬੀ, ਮੈਂ ਵੀਰੇ ਨੂੰ ਫੋਨ ਕੀਤਾ ਸੀ। ਕੀ ਗੱਲ, ਉਹਨਾਂ ਨੇ ਤੁਹਾਨੂੰ ਦੱਸਿਆ ਨਹੀਂ ਵੀ ਮੈਂ ਆਉਣਾ?
ਕਿੱਥੇ ਦੱਸੀ ਆ? ਉਹ ਤੈਨੂੰ ਵੀ ਪਤਾ ਵੀ ਤੇਰਾ ਵੀਰਾ ਕੰਮਾਂ ਕਾਰਾਂ 'ਚ ਬਿਜੀ ਰਹਿੰਦਾ ਹੈਗਾ, ਉਹਦੇ ਕੋਲ ਤਾਂ ਮੇਰੇ ਨਾਲ ਗੱਲ ਕਰਨ ਦਾ ਟਾਈਮ ਨਹੀਂ ਹੈਗਾ।
ਸਹੀ ਗੱਲ ਆ ਭਾਬੀ, ਵੀਰੇ ਦਾ ਸੁਭਾਅ ਨਾ ਸ਼ੁਰੂ ਤੋਂ ਹੀ ਐਦਾਂ ਦਾ। ਅੰਦਰ ਚੱਲੀਏ ਭਾਬੀ, ਬਾਹਰ ਨਾ ਗਰਮੀ ਬਹੁਤ ਆ।
ਹਾਂ ਹਾਂ, ਚੱਲ ਅੰਦਰ ਚੱਲੀਏ।
ਭਾਬੀ, ਮੇਰਾ ਭਤੀਜਾ ਕਿੱਥੇ ਆ?
ਉਹ ਤਾਂ ਰੀਤ ਕਾਲਜ ਗਿਆ ਹੋਇਆ।
ਨਾਲੇ ਭਾਬੀ, ਮੰਮੀ ਕਿੱਥੇ ਨੇ? ਦੇਖ ਹੀ ਨਹੀਂ ਰਹੇ। ਠੀਕ ਤਾਂ ਹੈਗੇ ਨੇ? ਅੱਗੇ ਤਾਂ ਰਸੋਈ ਕੋਲ ਹੀ ਬੈਠੇ ਹੁੰਦੇ ਨੇ।
ਮੰਮੀ ਦੀ ਨਾ ਤਬੀਅਤ ਠੀਕ ਨਹੀਂ ਹੈਗੀ, ਉਹ ਨਾ ਆਪਣੇ ਕਮਰੇ 'ਚ ਆਰਾਮ ਕਰ ਰਹੇ ਨੇ। ਮੈਂ ਇੰਨੇ ਤੇਰੇ ਲਈ ਚਾਹ ਪਾਣੀ ਲੈ ਕੇ ਆਉਣੀ ਆ।
ਚਲੋ ਠੀਕ ਆ ਭਾਬੀ, ਤੁਸੀਂ ਚਾਹ ਪਾਣੀ ਦਾ ਅਰੇਂਜ ਕਰੋ ਤੇ ਮੈਨੂੰ ਭੁੱਖ ਵੀ ਬਹੁਤ ਲੱਗੀ ਹੋਈ ਆ। ਮੇਰੇ ਲਈ ਨਾ ਕੋਈ ਵਧੀਆ ਜਿਹੀ ਚੀਜ਼ ਬਣਾ ਲਿਓ, ਮੈਂ ਇੰਨੇ ਮੰਮੀ ਨੂੰ ਮਿਲ ਲੈਂਦੀ ਆ। ਮੰਮੀ, ਕੀ ਗੱਲ ਹੋ ਗਈ ਮੰਮੀ? ਰੋਈ ਕਿਉਂ ਜਾਂਦੇ ਹੋ? ਠੀਕ ਤਾਂ ਹੈਗੇ ਹੋ ਨਾ? ਮੈਂ ਤਾਂ ਤੁਹਾਨੂੰ ਮਿਲਣ ਆਈ ਸੀ, ਤੁਸੀਂ ਇੱਥੇ ਰੋਈ ਜਾਂਦੇ ਹੋ। ਜੇ ਕੋਈ ਗੱਲ ਹੈਗੀ ਆ ਤਾਂ ਮੈਨੂੰ ਦੱਸੋ।
ਨਹੀਂ ਪੁੱਤ, ਕੋਈ ਗੱਲ ਨਹੀਂ ਹੈਗੀ। ਨਾਲੇ ਮੇਰੇ ਅੱਖਾਂ 'ਚ ਦਰਦ ਹੋ ਰਿਹਾ, ਤਾਂ ਕਰਕੇ ਅੱਖਾਂ 'ਚ ਪਾਣੀ ਨਿਕਲਿਆ।
ਫਿਰ ਮੰਮੀ, ਤੁਸੀਂ ਵਧੀਆ ਜਿਹੀ ਦਵਾਈ ਲੈ ਲੈਣੀ ਸੀ, ਐਂ ਤਾਂ ਤੁਹਾਡੀਆਂ ਅੱਖਾਂ ਖਰਾਬ ਹੋ ਜਾਣਗੀਆਂ।
ਆ ਲੈ ਰੀਤ, ਪਾਣੀ ਪੀ ਲੈ ਪਹਿਲਾਂ, ਮੰਮੀ ਨਾਲ ਫੇਰ ਗੱਲਾਂ ਕਰ ਲਈ।
ਭਾਬੀ, ਪਾਣੀ ਤਾਂ ਮੈਂ ਪੀ ਲੈਣੀ ਆ, ਪਹਿਲਾਂ ਮੈਨੂੰ ਇਹ ਦੱਸੋ ਮੰਮੀ ਦੀ ਅੱਖਾਂ ਨੂੰ ਹੋਇਆ ਕੀ ਆ?
ਉਹ ਕੁਛ ਨਹੀਂ, ਮੰਮੀ ਦੀ ਅੱਖਾਂ 'ਚ ਨਾ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀਗਾ, ਅੱਖਾਂ 'ਚ ਨਾ ਲਗਾਤਾਰ ਹੀ ਪਾਣੀ ਨਿਕਲੀ ਜਾਂਦਾ। ਮੰਮੀ ਨੂੰ ਦਵਾਈ ਤਾਂ ਦਿੱਤੀ ਹੋਈ ਆ।
ਅੱਛਾ। ਮੈਨੂੰ ਨਾ ਕੋਈ ਨਾ ਕੋਈ ਗੱਲ ਲੱਗ ਰਹੀ ਆ ਜਿਹੜੀ ਮੰਮੀ ਮੇਰੇ ਤੋਂ ਲੁਕੋ ਰਹੀ ਆ, ਤੇ ਭਾਬੀ ਦੀ ਵੀ ਅੱਖ ਮੈਨੂੰ ਬਦਲੀ ਬਦਲੀ ਜਿਹੀ ਲੱਗ ਰਹੀ ਆ। ਤੇ ਹੁਣ ਮੈਨੂੰ ਵੀ ਆਪਣਾ ਸ਼ੱਕ ਨਾ ਕੱਢਣਾ ਹੀ ਪੈਣਾ ਵੀ ਭਾਬੀ ਮੰਮੀ ਦੀ ਸੇਵਾ ਕਰਦੀ ਆ ਜਾਂ ਨਹੀਂ।
ਰੀਤ, ਕੀ ਸੋਚਣ ਲੱਗੀ? ਚੱਲ ਦੂਜੇ ਕਮਰੇ 'ਚ ਜਾ ਕੇ ਬਹਿਨੇ ਆ, ਉੱਥੇ ਕਰਦੇ ਆ ਗੱਲਾਂ ਬਾਤਾਂ। ਮੰਮੀ ਨੂੰ ਨੀਂਦ ਆਉਂਦੀ ਹੋਣੀ ਆ, ਸੌਂ ਜਾਣ ਦੇ ਮੰਮੀ ਨੂੰ।
ਭਾਬੀ, ਮੈਂ ਨਾ ਬਾਜ਼ਾਰ ਜਾ ਕੇ ਆਉਣਾ, ਤੁਸੀਂ ਐਨੇ ਚਾਹ ਬਣਾ ਲਓ, ਬਸ ਮੈਂ 10 ਮਿੰਟਾਂ 'ਚ ਹੀ ਆਈ।
ਚੱਲ ਠੀਕ ਆ ਰੀਤ, ਤੂੰ ਨਾ ਇੰਨੇ ਬਾਜ਼ਾਰ ਜਾਇਆ, ਮੈਂ ਚਾਹ ਦੇ ਨਾਲ ਨਾ ਗਰਮ ਗਰਮ ਪਕੌੜੇ ਕੱਢ ਕੇ ਰੱਖਦੀ ਆ।
ਚਲ ਠੀਕ ਆ ਭਾਬੀ, ਤੁਸੀਂ ਮੰਮੀ ਨੂੰ ਨਾ ਐਨੇ ਚਾਹ ਪਾਣੀ ਪਿਲਾ ਦਿਓ, ਵੈਸੇ ਵੀ ਦੁਪਹਿਰ ਹੋਈ ਪਈ ਆ, ਮੰਮੀ ਨੂੰ ਭੁੱਖ ਲੱਗੀ ਹੋਊਗੀ।
ਮੰਮੀ ਨੇ ਤਾਂ ਰੋਟੀ ਖਾ ਲਈ, ਤੇਰੇ ਆਉਣ ਤੋਂ ਬਸ 10 ਕੁ ਮਿੰਟ ਪਹਿਲਾਂ ਹੀ ਰੋਟੀ ਖਵਾ ਕੇ ਹਟੀ ਆ। ਨਾਲੇ ਨਾ ਡਾਕਟਰ ਨੇ ਕਿਹਾ ਹੋਇਆ ਵੀ ਮੰਮੀ ਨੂੰ ਜ਼ਿਆਦਾ ਰੋਟੀ ਨਹੀਂ ਦੇਣੀ ਹੈਗੀ, ਫਿਰ ਮੰਮੀ ਦਾ ਪੇਟ ਖਰਾਬ ਹੋ ਜਾਂਦਾ।
ਚਲੋ ਠੀਕ ਆ ਫਿਰ ਭਾਬੀ, ਮੈਂ ਆਉਣੀ ਆ।
ਇੱਕ ਗੱਲ ਸੁਣ ਲੈ ਬੁੜੀਏ ਧਿਆਨ ਨਾਲ, ਜੇ ਤੂੰ ਆਪਦੀ ਕੁੜੀ ਨੂੰ ਕੋਈ ਗੱਲ ਦੱਸੀ ਜਾਂ ਉਹਨੂੰ ਕੋਈ ਗੱਲ ਪਤਾ ਲੱਗੀ, ਤੇਰੇ ਨਾਲ ਇਹੋ ਜਿਹਾ ਸਲੂਕ ਕਰੂੰਗੀ ਨਾ, ਜ਼ਿੰਦਗੀ ਭਰ ਯਾਦ ਰੱਖੇਂਗੀ ਤੂੰ।
ਪੁੱਤ, ਤੂੰ ਬੇਫਿਕਰ ਰਹਿ, ਮੈਂ ਨਹੀਂ ਉਹਨੂੰ ਕੋਈ ਗੱਲ ਦੱਸੂਗੀ।
ਤੇਰੇ ਲਈ ਇਹੀ ਚੰਗਾ ਰਹੂਗਾ, ਕਿਉਂਕਿ ਤੇਰੀ ਕੁੜੀ ਨਾ ਤੇਰੇ ਲਈ ਕੁਝ ਜ਼ਿਆਦਾ ਹੀ ਫਿਕਰ ਜਤਾਉਂਦੀ ਆ।
ਕੀ ਹੋ ਗਿਆ ਮੰਮੀ, ਐਂ ਚੁੱਪਚਾਪ ਜੇ ਕਿਉਂ ਬੈਠੇ ਹੋ?
ਬਸ ਐਵੇਂ ਹੀ ਬੈਠੀ ਆ ਪੁੱਤ, ਤੇਰੀ ਭੂਆ ਆਈ ਆ ਮਿਲਣ ਨੂੰ, ਕਹਿੰਦੀ ਸੀ ਕਈ ਦਿਨ ਰਹੂੰਗੀ ਇੱਥੇ।
ਨਾ ਮੰਮੀ, ਭੂਆ ਨੂੰ ਹੋਰ ਕੋਈ ਕੰਮ ਨਹੀਂ ਹੈਗਾ? ਜਦੋਂ ਜੀ ਕਰਦਾ ਬੂਥਾ ਚੱਕ ਕੇ ਆ ਜਾਂਦੀ ਆ।
ਪੁੱਤ, ਹੁਣ ਮੈਂ ਕੀ ਕਹਿ ਸਕਦੀ ਆ ਜਦੋਂ ਬੰਦਾ ਆ ਕੇ ਮੋਢਿਆਂ ਤੇ ਨੱਚਣ ਲੱਗ ਜੇ? ਨਾਲੇ ਜੇ ਮੈਂ ਕੁਝ ਕਹੂੰਗੀ ਤਾਂ ਮੈਂ ਹੀ ਬੁਰੀ ਵੱਜੂੰਗੀ।
ਉਹ ਮੰਮੀ, ਪਾਪਾ ਵੀ ਕਹਿੰਦੇ ਨੇ ਵੀ ਵਿਆਹੀਆਂ ਕੁੜੀਆਂ ਨੂੰ ਨਾ ਸਹੁਰੇ ਰਹਿਣਾ ਚਾਹੀਦਾ, ਤੇ ਸਾਡੀ ਭੂਆ ਇੱਥੇ ਰੋਜ਼ ਠਾਂ ਵੱਜਦੀ ਆ।
ਵੇ ਹੌਲੀ ਬੋਲ ਲਾ, ਬਾਜ਼ਾਰ ਗਈ ਹੋਈ ਆ। ਜੇ ਉਹਨੇ ਸੁਣ ਲਿਆ ਨਾ, ਫਿਰ ਕਹੂਗੀ ਮੇਰੀਆਂ ਹੀ ਚੁਗਲੀਆਂ ਵੱਢਦੇ ਨੇ। ਐਵੇਂ ਆਪਾਂ ਕਿਉਂ ਮਾੜੇ ਵੱਜੀਏ?
ਚਲੋ ਠੀਕ ਆ ਮੰਮੀ, ਮੈਨੂੰ ਭੁੱਖ ਲੱਗੀ ਐ, ਮੈਨੂੰ ਰੋਟੀ ਲਿਆ ਦਿਓ।
ਪੁੱਤ, ਪਕੌੜੇ ਲਿਆ ਦਾਂ? ਤੇਰੀ ਭੂਆ ਵਾਸਤੇ ਬਣਾਏ ਸੀ ਮੈਂ।
ਪਕੌੜੇ? ਹਾਂ ਹਾਂ ਮੰਮੀ, ਲਿਆ ਦਿਓ, ਮੈਂ ਅੰਦਰ ਬਹਿਣਾ।
ਠੀਕ ਆ ਪੁੱਤ। ਰੀਤ, ਤੂੰ ਬੈਠੀ ਆ ਮੰਮੀ ਕੋਲੇ, ਮੈਨੇ ਜਾ ਕੇ ਨਹਾ ਆਵਾਂ।
ਹਾਂ ਹਾਂ ਭਾਬੀ, ਨਹਾ ਆਇਓ ਜਾ ਕੇ। ਨਾਲੇ ਅੱਜ ਤੁਸੀਂ ਸਕੂਲ ਨਹੀਂ ਜਾਣਾ ਹੈਗਾ?
ਜਾਣਾ ਤਾਂ ਸੀਗਾ, ਪਰ ਮੈਂ ਸੋਚਦੀ ਆ ਵੀ ਅੱਜ ਛੁੱਟੀ ਹੋਈ ਲੈ ਲੈਣੀ ਆ। ਨਾਲੇ ਤੂੰ ਵੀ ਇਕੱਲੀ ਕਿਹਦੇ ਕੋਲ ਬੈਠੇਂਗੀ?
ਉਹ ਭਾਬੀ, ਤੁਸੀਂ ਮੇਰੀ ਫਿਕਰ ਨਾ ਕਰੋ, ਚੁੱਪ ਕਰਕੇ ਨਾ ਸਕੂਲ ਚਲੇ ਜਾਓ, ਮੈਂ ਆਪੇ ਮੰਮੀ ਨੂੰ ਸਾਂਭ ਲੂੰ, ਨਾਲੇ ਘਰ ਵੀ ਦੇਖ ਲੂੰਗੀ।
ਨਹੀਂ ਨਹੀਂ ਰੀਤ, ਤੂੰ ਕਿੱਥੋਂ ਸਾਂਭ ਲੇਂਗੀ ਮੰਮੀ ਨੂੰ? ਉਹ ਮੰਮੀ ਨਾ ਪਏ ਪਏ ਕੱਪੜੇ ਗੰਦੇ ਕਰ ਲੈਂਦੇ ਨੇ, ਤੇ ਗੰਦੇ ਕੱਪੜੇ ਕੁੜੀਆਂ ਤੋਂ ਸਾਫ਼ ਕਰਾਉਣੇ ਚੰਗੀ ਗੱਲ ਨਹੀਂ ਹੈਗੀ। ਤੂੰ ਨਾ ਇੱਥੇ ਆਰਾਮ ਨਾਲ ਬੈਠ, ਮੈਂ ਬਸ 2 ਮਿੰਟਾਂ 'ਚ ਹੀ ਨਹਾ ਕੇ ਆਈ।
ਹੁਣ ਪਤਾ ਲੱਗੂ ਕਿਹੜਾ ਸੱਚ ਬੋਲਦਾ ਤੇ ਕਿਹੜਾ ਝੂਠ ਬੋਲਦਾ। ਇਹ ਕੈਮਰਾ ਮੇਰੇ ਫੋਨ ਨਾਲ ਅਟੈਚ ਆ, ਨਾਲੇ ਨਾ ਪਤਾ ਲੱਗ ਜੂ ਵੀ ਭਾਬੀ ਮੰਮੀ ਦੀ ਸੰਭਾਲ ਕਰਦੀ ਆ ਜਾਂ ਨਹੀਂ।
ਚੱਲ ਸ਼ੁਕਰ ਆ, ਮਾਤਾ ਸੁੱਤੀ ਪਈ ਆ ਤੇ ਬੈਠੀ ਫੋਨ ਹੀ ਦੇਖ ਰਹੀ ਆ। ਆਪਸ 'ਚ ਤਾਂ ਇਹਨਾਂ ਦੀ ਕੋਈ ਗੱਲ ਹੀ ਨਹੀਂ ਹੋਈ ਹੋਣੀ।
ਨਹਾ ਆਏ ਭਾਬੀ?
ਹਾਂ ਹਾਂ, ਨਹਾ ਆਈ, ਚੈਨ ਆ ਗਈ ਨਹਾ ਕੇ ਤਾਂ।
ਭਾਬੀ, ਮੈਨੂੰ ਨਾ ਘਰੋਂ ਫੋਨ ਆਇਆ, ਘਰ ਨਾ ਰਿਸ਼ਤੇਦਾਰਾਂ ਨੇ ਆਉਣਾ ਤੇ ਮੈਨੂੰ ਤਾਂ ਅੱਜ ਵਾਪਸ ਜਾਣਾ ਪਊਗਾ। ਮੈਂ ਫੇਰ ਕਦੇ ਆ ਕੇ ਰਹਿ ਲੂੰਗੀ।
ਲੈ, ਆਹ ਕੀ ਗੱਲ ਹੋਈ? ਉਹ ਤੂੰ ਕੱਲ ਤਾਂ ਆਈ ਸੀ ਤੇ ਅੱਜ ਤੂੰ ਚੱਲੀ ਵੀ। ਨਾਲੇ ਤੂੰ ਤਾਂ ਕਹਿੰਦੀ ਸੀ ਮੈਂ ਕਈ ਦਿਨ ਰਹੂੰਗੀ।
ਭਾਬੀ, ਮਨ ਤਾਂ ਰਹਿਣ ਦਾ ਹੀ ਬਣਾ ਕੇ ਆਈ ਸੀ, ਪਰ ਹੁਣ ਕੀ ਕਰਾਂ, ਜਦੋਂ ਘਰੇ ਰਿਸ਼ਤੇਦਾਰ ਹੀ ਆ ਗਏ। ਫਿਰ ਤੁਹਾਨੂੰ ਤਾਂ ਪਤਾ ਹੀ ਆ, ਜੇ ਮੈਂ ਵਾਪਸ ਨਾ ਗਈ ਫਿਰ ਕਹਿਣਗੇ ਕੰਮ ਤੋਂ ਟਲਦੀ ਮਾਰੀ ਨਹੀਂ ਆਈ।
ਚੱਲ ਠੀਕ ਆ ਫਿਰ, ਫੇਰ ਆ ਜੀਂ ਤੂੰ ਦੋ ਚਾਰ ਦਿਨ ਛੁੱਟੀਆਂ 'ਚ ਰਹਿਣ।
ਚਲ ਠੀਕ ਆ ਭਾਬੀ, ਫਿਰ ਮੈਂ ਚੱਲਦੀ ਆ, ਨਾਲੇ ਵੀਰੇ ਨੂੰ ਵੀ ਦੱਸ ਦਿਓ। ਚਲ ਠੀਕ ਆ ਮੰਮੀ, ਮੈਂ ਚੱਲਦੀ ਆ। ਠੀਕ ਆ ਭਾਬੀ।
ਅੱਜ ਜੀ ਕਿੰਨੇ ਦਿਨਾਂ ਬਾਅਦ ਨਾ ਆਪਾਂ ਨੂੰ ਇਕੱਠੇ ਟਾਈਮ ਸਪੈਂਡ ਕਰਨ ਦਾ ਮੌਕਾ ਮਿਲਿਆ ਹੈਗਾ। ਜੀ ਤਾਂ ਕਰਦਾ ਵੀ ਬਾਹਰ ਨਾ ਡਿਨਰ ਕਰਨ ਚੱਲੀਏ। ਗੱਲ ਕਰੋ ਤੁਹਾਡੀ ਮਾਂ।
ਉਹ ਚੱਲ ਛੱਡ ਯਾਰ ਤੂੰ। ਉਹ ਇੱਕ ਕੰਮ ਕਰ, ਤੂੰ ਜ਼ੋਮੈਟੋ ਤੋਂ ਆਰਡਰ ਕਰ ਦੇ, ਬਾਹਰੋਂ ਗਰਮਾ ਗਰਮ ਖਾਣਾ ਆਊਗਾ, ਆਰਾਮ ਨਾਲ ਬੈਠ ਕੇ ਖਾਵਾਂਗੇ।
ਹਾਂ, ਗੱਲ ਤਾਂ ਤੁਹਾਡੀ ਸਹੀ ਆ, ਮੈਂ ਹੁਣੇ ਆਰਡਰ ਕਰਦੀ ਆ।
ਪੁੱਤ, ਮੈਨੂੰ ਪਾਣੀ ਦੀ ਘੁੱਟ ਦੇ ਦੇ, ਬੜੀ ਪਿਆਸ ਲੱਗੀ ਹੈ।
ਹਾਂ ਦਾਦੀ, ਹੁਣੇ ਦਿੰਨਾ ਪਾਣੀ। ਆ ਲਓ ਦਾਦੀ। ਹਾਂ, ਦਾਦੀ ਸੁਸੂ ਕਰਤਾ। ਹੁਣ ਤਾਂ ਮੰਮੀ ਡੈਡੀ ਆ ਕੇ ਪਿਆਣਗੇ ਤੁਹਾਨੂੰ ਪਾਣੀ। ਮੰਮੀ, ਮੰਮੀ, ਦਾਦੀ ਨੇ ਸੁਸੂ ਕਰਤਾ ਮੰਜੇ ਤੇ, ਸਾਰਾ ਬਿਸਤਰਾ ਗਿੱਲਾ ਹੋ ਗਿਆ। ਕਿੰਨਾ ਮੁਸਕ ਮਾਰਦਾ ਉੱਥੋਂ।
ਕੀ? ਬਿਸਤਰਾ ਗਿੱਲਾ ਕਰਤਾ? ਉਹਨੂੰ ਤਾਂ ਮੈਂ ਦੱਸਦੀ ਅੱਜ।
ਨਾ ਮੰਮੀ, ਤੂੰ ਮੰਜੇ ਤੇ ਕਿਉਂ ਬਾਥਰੂਮ ਕਰਦੀ ਐ? ਬਾਥਰੂਮ 'ਚ ਜਾ ਕੇ ਨਹੀਂ ਕਰ ਸਕਦੀ?
ਪੁੱਤ।
ਨਾ ਕੀ ਪੁੱਤ ਪੁੱਤ ਲਾ ਰੱਖੀ ਆ? ਜਮਾ ਸ਼ਰਮ ਨਹੀਂ ਆਉਂਦੀ? ਆ ਗੰਦੇ ਬਿਸਤਰੇ ਨਾ ਮੈਥੋਂ ਨਹੀਂ ਧੋਤੇ ਜਾਂਦੇ ਹੈਗੇ, ਤੇ ਤੁਸੀਂ ਮੇਰੇ ਤੋਂ ਇਹ ਆਸ ਨਾ ਰੱਖੋ ਵੀ ਘਰੇ ਮੈਂ ਪੈਸੇ ਵੀ ਕਮਾ ਕੇ ਲਿਆਵਾਂ ਤੇ ਤੁਹਾਡੀ ਮਾਂ ਦੇ ਗੰਦੇ ਬਿਸਤਰੇ ਵੀ ਧੋਵਾਂ।
ਮੰਮੀ, ਤੁਹਾਨੂੰ ਜਮਾ ਸ਼ਰਮ ਨਹੀਂ ਆਉਂਦੀ? ਸਾਰਾ ਦਿਨ ਘਰੇ ਗੰਦ ਪਾ ਕੇ ਰੱਖਦੇ ਹੋ, ਸਾਥੋਂ ਨਹੀਂ ਧੋਤਾ ਜਾਂਦਾ ਤੁਹਾਡਾ ਗੰਦ।
ਸਹੀ ਕਹਿੰਦੇ ਹੋ ਪਾਪਾ ਜੀ ਤੁਸੀਂ, ਗੰਦੀ ਦਾਦੀ ਆ ਇਹ, ਸਾਰਾ ਦਿਨ ਗੰਦ ਪਾ ਕੇ ਰੱਖਦੀ ਆ, ਪਤਾ ਨਹੀਂ ਰੱਬ ਇਹਨੂੰ ਕਦ ਚੱਕੂਗਾ।
ਚੱਲ, ਕੱਪੜਿਆਂ ਦਾ ਕੰਮ ਤਾਂ ਨਿਬੜਿਆ। ਓਹੋ ਸੱਚ, ਮੈਂ ਮੰਮੀ ਦੇ ਕਮਰੇ 'ਚ ਕੈਮਰਾ ਤਾਂ ਲਾਇਆ ਹੀ, ਪਰ ਕਦੇ ਦੇਖਿਆ ਤਾਂ ਹੈ ਨਹੀਂ ਵੀ ਉਹ ਮੰਮੀ ਨਾਲ ਕਿੱਦਾਂ ਦਾ ਵਰਤਾਵ ਕਰਦੇ ਨੇਗੇ। ਚੈੱਕ ਤਾਂ ਕਰਾਂ ਜਰਾ ਕੁ। ਉਹ ਭਾਬੀ ਤਾਂ ਕਹਿੰਦੇ ਸੀ ਅਸੀਂ ਮੰਮੀ ਦਾ ਇੰਨਾ ਧਿਆਨ ਰੱਖਦੇ ਆਂ। ਓਏ ਐਦਾਂ ਧਿਆਨ ਰੱਖਿਆ ਜਾਂਦਾ ਮੰਮੀ ਦਾ? ਉਹ ਕਿੰਨੀ ਮਾੜੀ ਹਾਲਤ ਕੀਤੀ ਪਈ ਆ ਮੇਰੀ ਮਾਂ ਦੀ। ਨਾਲੇ ਜੇ ਮੈਂ ਕੈਮਰਾ ਨਾ ਲਾ ਕੇ ਆਉਂਦੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਲੱਗਣਾ ਵੀ ਇਹ ਮੇਰੀ ਮਾਂ ਨਾਲ ਕੀ ਸਲੂਕ ਕਰਦੇ ਨੇ। ਇਹਨਾਂ ਨੂੰ ਤਾਂ ਮੈਂ ਦੱਸਦੀ ਆ ਜਾ ਕੇ ਵੀ ਕਿੱਦਾਂ ਮਾਂ ਪਿਓ ਦੀ ਬੇਕਦਰੀ ਕਰੀਦੀ ਆ।
ਮੰਮੀ, ਅੱਜ ਮੈਂ ਸਾਰਾ ਦਿਨ ਨਾ ਘਰੇ ਹੀ ਰਹੂੰਗਾ, ਅੱਜ ਮੇਰਾ ਕਾਲਜ ਜਾਣ ਨੂੰ ਜੀ ਨਹੀਂ ਕਰਦਾ।
ਚੱਲ ਠੀਕ ਆ ਪੁੱਤ, ਮਗਰੋਂ ਨਾ ਬੁੜੀ ਨੂੰ ਮਾੜਾ ਮੋਟਾ ਪਾਣੀ ਪੂਣੀ ਪੁੱਛ ਲਈ, ਕਿਤੇ ਹੋਰ ਨਾ ਮਰ ਜੇ, ਗਲ ਪੈ ਜੇ। ਉਹ ਇਹਦੀ ਪੈਨਸ਼ਨ ਵੀ ਤਾਂ ਆਪਾਂ ਨੂੰ ਚੜੇ ਮਹੀਨੇ ਮਿਲਦੀ ਆ।
ਠੀਕ ਆ ਮੰਮੀ।
ਤੁਸੀਂ ਨਾ ਜੀ ਕਚਹਿਰੀਆਂ ਜਾਂਦੇ ਜਾਂਦੇ ਨਾ ਮੈਨੂੰ ਸਕੂਲ ਛੱਡ ਦਿਓ, ਕੱਲ ਵੀ ਸਕੂਲ ਜਾਣ 'ਚ ਮੈਂ ਲੇਟ ਹੋ ਗਈ।
ਚੱਲ ਠੀਕ ਹੈ, ਚੱਲਦੇ ਆਂ। ਚੰਗਾ ਪੁੱਤ, ਅਸੀਂ ਜਾਂਦੇ ਆਂ, ਤੂੰ ਘਰ ਦਾ ਨਾ ਪੂਰਾ ਧਿਆਨ ਰੱਖੀ, ਹੋਰ ਨਾ ਪਿੱਛੋਂ ਚੋਰਾਂ ਨੂੰ ਘਰ ਲਟਾ ਦੇ।
ਉਹ ਤੁਸੀਂ ਬੇਫਿਕਰ ਰਹੋ ਪਾਪਾ ਜੀ, ਮੈਂ ਆਪੇ ਕੁੰਡੀ ਲਾ ਲੂੰਗਾ, ਤੁਸੀਂ ਜਾਓ।
ਚੱਲ ਠੀਕ ਆ ਪੁੱਤ, ਆ ਜਾਓ ਜੀ।
ਨਾ ਭਾਬੀ, ਤੁਸੀਂ ਆਹ ਕਰਤੂਤਾਂ ਕਰਦੇ ਹੋ ਨਾ, ਮੂੰਹ ਤੇ ਤੁਸੀਂ ਕੁਝ ਹੋਰ ਤੇ ਪਿੱਠ ਪਿੱਛੇ ਤੁਸੀਂ ਕੁਝ ਹੋਰ।
ਭੈਣੇ, ਮੈਨੂੰ ਗੱਲ ਤਾਂ ਦੱਸ, ਗੱਲ ਕੀ ਹੋਈ ਹੈ? ਤੂੰ ਇਹਨੂੰ ਐ ਕਿਉਂ ਬੋਲ ਰਹੀ ਹੈ?
ਅੱਛਾ, ਮੈਂ ਕਿਉਂ ਬੋਲ ਰਹੀ ਹਾਂ? ਆ ਆਪਣੀਆਂ ਕਰਤੂਤਾਂ ਦੇਖ ਲਓ। ਆ ਜਿਹੜੀ ਵੀਡੀਓ, ਤੁਸੀਂ ਮਾਂ ਦੇ ਉੱਤੇ ਕਿੰਨਾ ਅਤਿਆਚਾਰ ਕਰ ਰਹੇ ਹੋ।
ਪਰ ਅਸੀਂ ਕੀ ਕੀਤਾ ਰੀਤ? ਅਸੀਂ ਤਾਂ ਮੰਮੀ ਦੀ ਬੜੀ ਸੇਵਾ ਕਰਦੇ ਆ, ਭਾਵੇਂ ਤੂੰ ਗਵਾਂਢ 'ਚ ਜਾ ਕੇ ਪੁੱਛ ਲੈ।
ਉਹ ਗਵਾਂਢ 'ਚ ਕਿਸੇ ਨੂੰ ਆ ਵੀਡੀਓ ਦਾ ਨਹੀਂ ਨਾ ਪਤਾ ਤੇ ਨਾ ਹੀ ਤੁਹਾਨੂੰ ਪਤਾ ਵੀ ਮੰਮੀ ਦੇ ਕਮਰੇ 'ਚ ਕੈਮਰਾ ਲੱਗਿਆ ਹੋਇਆ।
ਇਸ ਫੋਨ 'ਚ ਨਾ ਭਾਬੀ ਤੁਹਾਡੀਆਂ ਸਾਰੀਆਂ ਕਰਤੂਤਾਂ ਨੇ, ਤੇ ਹੁਣ ਨਾ ਮੈਂ ਤੁਹਾਡੇ ਤੇ ਪਰਚਾ ਵੀ ਪਾਉਂਗੀ।
ਪਰ ਭੈਣੇ।
ਉਹ ਵੀਰੇ, ਤੁਸੀਂ ਆਪਣੀ ਮਾਂ ਨਾਲ ਇੰਨਾ ਕ੍ਰਾਈਮ ਕਰ ਰਹੇ ਸੀ। ਉਹ ਲੋਕਾਂ ਨੂੰ ਤਾਂ ਤੁਸੀਂ ਇਨਸਾਫ ਦਿਵਾਉਂਦੇ ਹੋ, ਪਰ ਤੁਹਾਡੇ ਕੰਮ ਕਸਾਈਆਂ ਵਾਲੇ। ਤੇ ਭਾਬੀ ਤੂੰ ਵੈਸੇ ਤਾਂ ਤੂੰ ਟੀਚਰ ਆ, ਲੋਕਾਂ ਦੇ ਜਵਾਕਾਂ ਨੂੰ ਤੂੰ ਸਿੱਖਿਆ ਦਿੰਨੀ ਆ, ਪਰ ਆਪਣੇ ਜਵਾਕ ਨੂੰ ਕੀ ਸਿਖਾਇਆ ਵੀ ਮਾਂ ਪਿਓ ਨੂੰ ਕੁੱਟਿਆ ਕਰੋ? ਤੇ ਨਾਲੇ ਇਹ ਸਿਖਾਇਆ ਵੀ ਆਪਣੀ ਦਾਦੀ ਦੇ ਬਿਸਤਰੇ ਤੇ ਪਾਣੀ ਡੋਲ ਦੇ ਤੇ ਆਪਣੇ ਪਿਓ ਤੋਂ ਗਾਲਾਂ ਪਵਾ ਦੇ ਦਾਦੀ ਦੇ। ਨਾਲੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਇੱਥੇ ਖੜੀ ਤੁਹਾਡੇ ਨਾਲ ਬਹਿਸ ਕਿਉਂ ਕਰ ਰਹੀ ਆ। ਹੁਣ ਤਾਂ ਜਿਹੜੀ ਵੀ ਗੱਲ ਹੋਊਗੀ, ਥਾਣੇ 'ਚ ਹੀ ਹੋਊਗੀ।
ਭੈਣੇ, ਐਦਾਂ ਨਾ ਕਰ ਤੂੰ।
ਹਾਂ ਭੈਣੇ, ਅਸੀਂ ਮੰਨਦੇ ਆ ਵੀ ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਆ, ਹੁਣ ਨਹੀਂ ਅਸੀਂ ਇਦਾਂ ਕਰਾਂਗੇ। ਭੈਣੇ, ਇਹ ਗੱਲ ਨਾ ਘਰ ਦੀ ਘਰ 'ਚ ਹੀ ਰੱਖ ਲਾ।
ਅੱਛਾ ਭਾਬੀ, ਘਰ ਦੀ ਗੱਲ ਘਰ 'ਚ ਹੀ ਰੱਖ ਲਾਂ? ਫਿਰ ਤੁਸੀਂ ਐਦਾਂ ਕਰੋ ਵੀ ਇਹ ਘਰ ਨਾ ਖਾਲੀ ਕਰ ਦਿਓ।
ਇਹ ਕੀ ਕਹਿ ਰਹੀ ਹੈ ਭੈਣੇ? ਇਹ ਘਰ ਖਾਲੀ ਕਰਤਾ ਤਾਂ ਅਸੀਂ ਕਿੱਥੇ ਜਾਵਾਂਗੇ?
ਮੈਨੂੰ ਕੀ ਪਤਾ, ਜਿੱਥੇ ਮਰਜ਼ੀ ਜਾਓ ਤੁਸੀਂ। ਉਹ ਮੇਰੀ ਮਾਂ ਐਨੀ ਜਾਇਦਾਦ ਦੀ ਮਾਲਕਣ ਹੋ ਕੇ ਵੀ ਤੁਹਾਡੇ ਤੋਂ ਛਿੱਤਰ ਖਾਂਦੀ ਰਹੀ।
ਭੈਣੇ, ਤੇਰੀ ਸੌ, ਇਹਨਾਂ ਦੀ ਸੌ, ਅੱਗੇ ਤੋਂ ਅਸੀਂ ਇਹੋ ਜਿਹਾ ਕਦੇ ਵੀ ਕੋਈ ਕੰਮ ਨਹੀਂ ਕਰਾਂਗੇ। ਮੰਮੀ ਨੂੰ ਅਸੀਂ ਕੋਈ ਵੀ ਤਕਲੀਫ ਨਹੀਂ ਦਵਾਂਗੇ, ਸਾਨੂੰ ਮਾਫ ਕਰ ਦੇ।
ਨਹੀਂ ਭਾਬੀ, ਇਸ ਗੱਲ ਦੀ ਹੁਣ ਕੋਈ ਮਾਫੀ ਨਹੀਂ ਮਿਲਣੀ ਤੁਹਾਨੂੰ। ਜਾਂ ਤਾਂ ਮੇਰੇ ਨਾਲ ਥਾਣੇ ਚੱਲੋ, ਨਹੀਂ ਤਾਂ ਇੱਥੋਂ ਨਿਕਲੋ। ਚੱਲ ਖੜਾ ਹੋ। ਤੇਰੇ ਮਾਂ ਪਿਓ ਨਾ ਇਸ ਘਰ 'ਚ ਕਦੋਂ ਦੇ ਨਿਕਲ ਗਏ, ਤੇਰੀ ਵੀ ਇਸ ਘਰ ਨੂੰ ਕੋਈ ਲੋੜ ਨਹੀਂ ਹੈਗੀ, ਤੂੰ ਵੀ ਇੱਥੋਂ ਨਿਕਲ ਜਾ।
ਪਰ ਭੂਆ ਜੀ।
ਉਹ ਤੂੰ ਜਾਣਾ ਕਿ ਮੈਂ ਪੁਲਿਸ ਨੂੰ ਬੁਲਾਵਾਂ? ਮੰਮੀ, ਹੁਣ ਤੁਹਾਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈਗੀ, ਨਾ ਰੋਣ ਦੀ ਲੋੜ ਆ। ਮੈਂ ਨਾ ਸਾਰਾ ਕੁਝ ਠੀਕ ਕਰਤਾ।